ਸਰਬ ਧਰਮ ਬੇਅਦਬੀ ਰੋਕੋ ਕਾਨੂੰਨ ਬਣਾਉਣ ਦੀ ਮੰਗ ਨੂੰ ਲੈ ਕੇ ਭਾਈ ਗੁਰਜੀਤ ਸਿੰਘ ਪਿਛਲੇ ਪੰਜ ਸੌ ਦਸ ਦਿਨਾਂ ਤੋਂ ਸਮਾਣਾ ਵਿਖੇ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਹੋਏ ਨੇ, ਜਿਸ ਕਾਰਨ ਉਹ ਕਈ ਬਿਮਾਰੀਆਂ ਦੇ ਸ਼ਿਕਾਰ ਵੀ ਹੋ ਚੁੱਕੇ ਨੇ ਅਤੇ ਉਹਨਾਂ ਦੀ ਹਾਲਤ ਵਿਗੜਦੀ ਜਾ ਰਹੀ ਹੈ। ਪਰ ਹੁਣ ਉਹਨਾਂ ਦੇ ਸੰਘਰਸ਼ ਨੂੰ ਗੁਰਦਾਸਪੁਰ ਵਿੱਚ ਵੀ ਭਰਵਾਂ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ ਹੈ। ਗੁਰਦਾਸਪੁਰ ਵਿੱਚ ਸਰਬ ਧਰਮ ਬੇਅਦਬੀ ਰੋਕੋ ਕਾਨੂੰਨ ਦੀ ਮੰਗ ਨੂੰ ਲੈ ਕੇ ਇੱਕ ਵਿਸ਼ਾਲ ਮੋਟਰਸਾਈਕਲ ਮਾਰਚ ਕੱਢਿਆ ਗਿਆ, ਜਿਸ ਵਿੱਚ ਹਿੰਦੂ, ਸਿੱਖ ਅਤੇ ਈਸਾਈ ਜਥੇਬੰਦੀਆਂ ਵੱਲੋਂ ਇਲਾਵਾ ਸਮਾਜਿਕ ਜਥੇਬੰਦੀਆਂ ਦੇ ਆਗੂ ਵੀ ਸ਼ਾਮਲ ਹੋਏ। ਸ਼ਹਿਰ ਦੇ ਕਈ ਇਲਾਕਿਆਂ ਵਿੱਚ ਮੋਟਰਸਾਈਕਲ ਮਾਰਚ ਦੇ ਦੌਰਾਨ ਸਟੇਜਾਂ ਲਗਾਈਆਂ ਗਈਆਂ ਸੀ, ਜਿੱਥੇ ਵੱਖ-ਵੱਖ ਆਗੂਆਂ ਵੱਲੋਂ ਸ਼ਹਿਰ ਵਾਸੀਆਂ ਨੂੰ ਸੰਬੋਧਿਤ ਕਰਦੇ ਹੋਏ ਬੇਅਦਬੀ ਰੋਕੋ ਕਾਨੂੰਨ ਬਣਾਉਣ ਦੀ ਮੰਗ ਦਾ ਸਮਰਥਨ ਕਰਨ ਦੀ ਅਪੀਲ ਕੀਤੀ।
ਜੀ, ਜਿਹੜੀ ਇੱਕ ਪਿਛਲੇ ਸਮਾਨਾ ਦੇ ਵਿੱਚ ਇੱਕ ਮਤਲਬ ਧਰਨਾ ਚੱਲ ਰਿਹਾ ਵਾ, ਇੱਕ ਭਾਈ ਗੁਰਜੀਤ ਸਿੰਘ ਜੀ ਅੱਜ ਪੰਜ ਸੌ ਦਸ ਦਿਨ ਹੋ ਗਏ ਨੇ ਧਰਨੇ ਦੇ ਟਾਵਰ ਤੇ ਚੜ੍ਹੇ ਦੇ ਨੇ। ਸਿਰਫ ਇੱਕ ਮੰਗ ਕੀ ਕਰ ਰਹੇ ਨੇ? ਸਿਰਫ ਇੱਕ ਸਰਬ ਧਰਮ ਕਾਨੂੰਨ ਦੇ ਜਿੰਨੇ ਵੀ ਗ੍ਰੰਥ ਨੇ, ਉਹਨਾਂ ਨੂੰ ਉਹਨਾਂ ਦੀ ਬੇਅਦਬੀ ਹੁੰਦੀ ਆ ਤੇ ਉਹਦੇ ਵਾਸਤੇ ਸਖਤ ਕਾਨੂੰਨ ਦੀ ਮੰਗ ਕਰ ਰਹੇ ਨੇ। ਮੈਂ ਤੇ ਇਹੋ ਚਾਹਾਂਗਾ ਵੀ ਸਰਕਾਰ ਨੂੰ ਚਾਹੀਦਾ ਜਲਦੀ ਤੋਂ ਜਲਦੀ ਇਸ ਕਾਨੂੰਨ ਨੂੰ ਲਾਗੂ ਕੀਤਾ ਜਾਏ, ਕਿਉਂਕਿ ਸਰਕਾਰ ਦਾ ਇਹਦੇ ਤੇ ਕੋਈ ਬਜਟ ਨਹੀਂ ਲੱਗਣਾ। ਜਿਸ ਤਰ੍ਹਾਂ ਕਿ ਕੋਈ ਹੋਰ ਕੋਈ ਕਾਨੂੰਨ ਬਣਾਉਣਾ ਹੋਵੇ ਤੇ ਕਹਿਣਾ ਪੰਜ ਸੌ ਦਾ ਕਰੋੜ ਦਾ ਬਜਟ ਜਾਂ ਛੇ ਸੌ ਕਰੋੜ ਦਾ, ਇਹਦੇ ਤੇ ਕੋਈ ਬਜਟ ਨਹੀਂ ਲੱਗਣਾ, ਸਿਰਫ ਇੱਕ ਕਾਨੂੰਨ ਬਣਾਉਣਾ ਵਾ। ਸਰਕਾਰ ਨੂੰ ਜਲਦੀ ਤੋਂ ਜਲਦੀ ਇਹ ਕਾਨੂੰਨ ਜਿਹੜਾ ਵਾ ਇਹ ਪਾਸ ਕਰਨਾ ਚਾਹੀਦਾ ਵਾ।
ਦੇਖੋ ਜੀ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਜੋ ਸਮਾਣੇ ਲੱਗਿਆ ਹੋਇਆ ਹੈ, ਭਾਈ ਗੁਰਜੀਤ ਸਿੰਘ ਖਾਲਸਾ ਅੱਜ ਉਹਨਾਂ ਨੂੰ ਪੰਜ ਸੌ ਨੌਂ ਦਿਨ ਹੋ ਗਏ ਨੇ ਸਮਾਣੇ ਉਸ ਚਾਰ ਸੌ ਫੁੱਟ ਉੱਚੇ ਟਾਵਰ ਤੇ ਬੈਠੇ ਨੇ। ਇੱਕੋ ਹੀ ਮੰਗ ਹੈ ਕਿ ਜੋ ਦੁਸ਼ਟ ਪੰਜਾਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਸ਼੍ਰੀਮਦ ਭਗਵਦ ਗੀਤਾ, ਪਵਿੱਤਰ ਬਾਈਬਲ, ਪਵਿੱਤਰ ਕੁਰਾਨ, ਇਹਨਾਂ ਪਵਿੱਤਰ ਧਰਮ ਗ੍ਰੰਥਾਂ ਦੀਆਂ ਬੇਅਦਬੀਆਂ ਕਰਦੇ ਨੇ, ਉਹਨਾਂ ਦੇ ਵਾਸਤੇ ਇੱਕ ਬੇਮਿਸਾਲ ਸਜ਼ਾ ਦਾ ਕਾਨੂੰਨ ਜਿਹੜਾ ਉਹ ਪੰਜਾਬ ਦੇ ਵਿੱਚ ਲਾਗੂ ਹੋ ਜਾਏ। ਸੋ ਇਹਦੇ ਵਾਸਤੇ ਅਸੀਂ ਗੁਰਦਾਸਪੁਰ ਆਏ ਸੀਗੇ। ਅਹ ਸਾਡੀ ਪਲੈਨਿੰਗ ਤਾਂ ਬਾਈ ਤਰੀਕ ਦੀ ਪਹਿਲਾਂ ਹੀ ਬਣੀ ਹੋਈ ਸੀਗੀ। ਆ ਜਿਹੜੇ ਝੰਡੇ ਤੁਸੀਂ ਦੇਖ ਰਹੇ ਹੋ, ਬਾਈ ਤਰੀਕ ਦੇ ਵਾਸਤੇ ਤਿਆਰ ਹੋਏ ਸੀਗੇ। ਬਾਈ ਤਰੀਕ ਨੂੰ ਸਮਾਣੇ ਵੱਡਾ ਇਕੱਠ ਹੋਣਾ ਹੈ। ਚੌਵੀ ਤਰੀਕ ਤੱਕ ਜੇ ਸਰਕਾਰ ਨਾ ਮੰਨੀ ਤਾਂ ਫਿਰ ਸਾਨੂੰ ਮਜਬੂਰਨ ਕੋਈ ਹਾਈਵੇ ਜਾਮ ਕਰਨਾ ਪੈਣਾ। ਪਰ ਉਸ ਤੋਂ ਪਹਿਲਾਂ ਜਦੋਂ ਅਸੀਂ ਗੁਰਦਾਸਪੁਰ ਆਏ ਤੇ ਇੱਥੋਂ ਦੀਆਂ ਸੰਗਤਾਂ ਨੇ, ਇੱਥੋਂ ਦੇ ਸਾਡੇ ਵੀਰਾਂ ਨੇ, ਆ ਸਾਡੇ ਆਲੇ ਦੁਆਲੇ ਖੜੇ ਨੇ ਵੀਰ, ਇਹਨਾਂ ਨੇ ਸਾਨੂੰ ਕਿਹਾ ਕਿ ਕੋਈ ਐਕਟੀਵਿਟੀ ਆਪਾਂ ਇੱਥੇ ਵੀ ਕਰੀਏ ਸਰਕਾਰ ਨੂੰ ਜਗਾਉਣ ਦੇ ਵਾਸਤੇ। ਸੋ ਇੱਕ ਸਰਬ ਧਰਮ ਬੇਅਦਬੀ ਰੋਕੂ ਮੋਟਰਸਾਈਕਲ ਮਾਰਚ ਜਿਹੜਾ ਉਹਦਾ ਆਯੋਜਨ ਕੀਤਾ ਗਿਆ ਬਹੁਤ ਹੀ ਥੋੜੇ ਸਮੇਂ 'ਚ। ਮੈਨੂੰ ਲੱਗਦਾ ਦੋ ਦਿਨਾਂ ਦੇ ਵਿੱਚ ਆ ਜਿਹੜੇ ਸਾਰੇ ਤੁਸੀਂ ਵੀਰ ਦੇਖਦੇ ਪਏ ਹੋ ਪਿੱਛੇ ਖੜੇ, ਇਹ ਸਾਰੇ ਦੋ ਦਿਨਾਂ ਦੇ ਵਿੱਚ ਅਸੀਂ ਇਕੱਠੇ ਹੋਏ ਆ। ਸਰਕਾਰ ਨੂੰ ਇੱਕ ਸੁਨੇਹਾ ਦੇਣ ਦੇ ਵਾਸਤੇ ਇਕੱਠੇ ਹੋਏ ਆ ਕਿ ਅਸ- ਅਸੀਂ ਬੇਅਦਬੀਆਂ ਨਹੀਂ ਝੱਲ ਸਕਦੇ। ਬਹੁਤ ਹੋ ਗਿਆ, ਹੁਣ ਤਾਂ ਬਹੁਤ ਦਾ ਵੀ ਬਹੁਤ ਹੋ ਚੁੱਕਾ। ਇੰਨੀਆਂ ਬੇਅਦਬੀਆਂ ਪੰਜਾਬ ਦੀ ਧਰਤੀ ਤੇ ਹੋ ਰਹੀਆਂ ਨੇ ਕਿ ਅਸੀਂ ਇਹ ਦਰਦ ਨਹੀਂ ਝੱਲ ਸਕਦੇ। ਜਿਹੜਾ ਕਾਨੂੰਨ ਤੁਸੀਂ ਲਾਗੂ ਕਰਨਾ ਸੀਗਾ ਪੰਦਰਾਂ ਜੁਲਾਈ ਨੂੰ, ਹੁਣ ਸੱਤ ਮਹੀਨੇ ਵੀ ਲੰਘ ਗਏ ਨੇ, ਉਹਨੂੰ ਤੁਰੰਤ ਲਾਗੂ ਕਰੋ ਤੇ ਸਾਡੇ ਜ਼ਖਮਾਂ ਤੇ ਮੱਲਮ ਲਾਓ। ਇਸ ਵਾਸਤੇ ਸਾਰੇ ਵੀਰ ਅਸੀਂ ਇਕੱਠੇ ਹੋਏ ਆ ਕਿ ਸਰਕਾਰ ਉਹ ਕਾਨੂੰਨ ਤੁਰੰਤ ਲਾਗੂ ਕਰ ਦੇ।
ਤੁਹਾਨੂੰ ਲੱਗਦਾ ਕਿ ਸਰਕਾਰ ਜਾਂ ਬਾਕੀ ਸਿਆਸੀ ਪਾਰਟੀਆਂ ਸਿਆਸਤ ਕਰ ਰਹੀਆਂ ਬੇਅਦਬੀਆਂ?
ਨਹੀਂ, ਸਿਆਸਤ ਤਾਂ ਹੋ ਹੀ ਰਹੀ ਹੈ ਜੀ। ਇਹਨਾਂ ਦੇ ਵਾਸਤੇ ਤਾਂ ਇੱਕ ਮੁੱਦਾ ਹੈ ਨਾ। ਦਿਲ ਦਾ ਤੁਹਾਡਾ ਸਾਡਾ ਦੁਖਦਾ, ਸਾਡਾ ਆ ਜਿਹੜੇ ਆਪਾਂ ਇਕੱਠੇ ਹੋਏ, ਸਾਡਾ ਦਿਲ ਦੁਖਦਾ।
ਭਾਈ ਗੁਰਜੀਤ ਸਿੰਘ ਪੰਜ ਸੌ ਨੌਂ ਦਿਨ ਹੋ ਗਏ ਉਹਨਾਂ ਨੂੰ ਬੈਠੇ ਟਾਵਰ ਤੇ, ਉਹਨਾਂ ਦੀ ਕੀ ਪੋਜੀਸ਼ਨ ਹੈ ਇਸ ਵੇਲੇ?
ਸਾਨੂੰ- ਹਾਂਜੀ। ਉਹਨਾਂ ਦੀ ਪੋਜੀਸ਼ਨ ਦਾ ਕੁੱਬ ਪੈ ਗਿਆ ਜੀ ਸਰੀਰ ਨੂੰ, ਜਿਹੜਾ ਮੈਨੂੰ ਲੱਗਦਾ ਕਦੀ ਵੀ ਸਿੱਧਾ ਨਹੀਂ ਹੋਏਗਾ। ਲੂਜ਼ ਮੋਸ਼ਨ ਆ, ਖੂਨ, ਲੂਜ਼ ਮੋਸ਼ਨ ਨਹੀਂ ਆਉਂਦੀ, ਖੂਨ ਚ ਆਉਂਦਾ। ਟਾਈਫਾਈਡ ਹੋ ਗਿਆ, ਨਮੂਨੀਆ ਹੋ ਗਿਆ, ਬੀਪੀ, ਸ਼ੂਗਰ, ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਉਹ ਜਿਹੜੀ ਆ ਉਹਨਾਂ ਨੂੰ ਲੱਗੀ ਹੋਈ ਆ। ਸੋ ਉਹਨਾਂ ਦਾ ਉਹ ਦਰਦ ਜਿਹੜਾ ਉਹ ਲਫ਼ਜ਼ਾਂ 'ਚ ਬਿਆਨ ਕਰਨਾ ਔਖਾ ਹੈ।
ਹੁਣ ਅਗਲਾ ਸਟੈਪ ਕੀ ਹੈ ਇਸ ਤੋਂ ਬਾਅਦ?
ਅਗਲਾ ਸਟੈਪ ਤਾਂ ਇਹ ਹੈ ਵੀ ਹੁਣ ਆਪਾਂ ਸਾਰੇ ਵੀਰ ਜਾ ਕੇ ਮੁੱਖ ਮੰਤਰੀ ਸਾਹਿਬ ਦੇ ਵਾਸਤੇ ਡੀਸੀ ਗੁਰਦਾਸਪੁਰ ਜੀ ਨੂੰ ਆਪਾਂ ਮੈਮੋਰੈਂਡਮ ਦਵਾਂਗੇ। ਹੁਣ ਇੱਥੋਂ ਚੱਲ ਕੇ ਅਸੀਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਤੋਂ ਹੁੰਦੇ ਹੋਏ ਅ, ਮਾਈ ਕਾ ਤਾਲ ਮੰਦਿਰ, ਉੱਥੇ ਸਟੇਜ ਹੋਏਗੀ। ਉਸ ਤੋਂ ਬਾਅਦ ਗੁਰਦੁਆਰਾ ਸਿੰਘ ਸਭਾ ਲੰਗਰ ਛਕ ਕੇ ਤੇ ਡੀਸੀ ਆਫਿਸ ਦੇ ਵਿੱਚ ਅਸੀਂ ਮੈਮੋਰੈਂਡਮ ਦੇਣਾ। ਤੇ ਜਿਹੜੇ ਬਾਈ ਦੇ ਪ੍ਰੋਗਰਾਮ ਦੀ ਗੱਲ ਕਰਦੇ, ਬਾਈ ਨੂੰ ਵੱਡਾ ਇਕੱਠ ਜੋ ਹੈ ਉਹ ਸਮਾਣੇ ਮੋਰਚੇ ਤੇ ਹੋਣਾ ਹੈ। ਉੱਥੇ ਟਰੈਕਟਰ ਟਰਾਲੀਆਂ ਸਮੇਤ ਇਕੱਠ ਕਰਕੇ ਦੋ ਦਿਨ ਉੱਥੇ ਦੀਵਾਨ ਚੱਲਣਗੇ। ਜੇ ਸਰਕਾਰ ਨਹੀਂ ਮੰਨਦੀ ਤਾਂ ਫਿਰ ਚੌਵੀ ਤੋਂ ਅਸੀਂ ਵੱਡਾ ਐਕਸ਼ਨ ਜਿਹੜਾ ਉਹ ਸਾਨੂੰ ਲੈਣ ਲਈ ਮਜਬੂਰ ਹੋਵਾਂਗੇ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਰਕਾਰ ਮੰਨ ਚੁੱਕੀ ਹੈ ਕਾਨੂੰਨ ਦੇ ਵਾਸਤੇ, ਉਹ ਕਾਨੂੰਨ ਡਿਸਕਸ ਹੋ ਚੁੱਕਾ ਹੈ ਹਾਊਸ ਦੇ ਵਿੱਚ, ਹੁਣ ਉਹਨੂੰ ਲਾਗੂ ਕਰ ਦਿੱਤਾ ਜਾਏ। ਸਾਡੀ ਤਾਂ ਇਹੀ ਬੇਨਤੀ ਹੈ।
ਕਹਿਣਾ ਚਾਹੋਗੇ?
आज का जो इकट्ठ है, भाई गुरजीत सिंह जो समाना के अंदर बैठे हुए पाँच सौ इकसठ दिन से, ये कोई एक व्यक्ति विशेष के लिए, एक व्यक्ति धर्म के लिए नहीं है। देखो भाई, हमारे अनेक धर्म हैं, सब धर्मों को चलाने वाले ग्रंथ हैं। अब यदि उन्हीं ग्रंथों की बेअदबी होगी तो ग्रंथ मतलब हमारे प्राण है, हमारे भगवान है, हमारे ईश्वर हैं। तो सरकार से निवेदन है कि आप कृपा करके ग्रंथों की जो बेअदबी करते हैं, मैं तो यही चाहूंगा कि उसे सीधे ऑन स्पॉट फांसी दे दी जाए। यदि एक व्यक्ति के साथ, जैसे अन्य कंट्रियों में ऐसा होता है, कोई गलत करता है, उसको सीधे खड़े चौराहे पर उसके साथ वही सलूक होता है जो ग्रंथों के साथ करता है या अन्य किसी कोई कर ऐसा गलत कर्म करता है, उसके तत्काल उसके साथ वही हालात किए जाते हैं। तो मेरा सरकार से निवेदन है कि आप अपनी राजनीति किसी और जगह पर चमका लीजिए, कृपा करिए आप ग्रंथों को लेकर के राजनीतिक मत चमकाइए। दो हज़ार सोलह सत्रह में जो बेअदबी हुई गुरु ग्रंथ साहब की, उसके पश्चात आपने कहा हम नियम बनाएंगे, कानून बनाएंगे, परंतु नियम कानून का क्या हुआ? दोबारा चुनाव आया, तिबारा चुनाव आया, फिर चुनाव आ गया। सत्ताईस के चुनाव में फिर से पुनः मुद्दा उठेगा, हमारी सरकार बनाओ, हम ये काम कर देंगे। तो भाई, क्या अभी तक सो रहे थे आप? जो विधायक हैं, जो नहीं है, उनका धर्म क्या बनता है? जो सरकार में है, जो नहीं है, उनका धर्म क्या बनता है? यदि आप अपने धर्म को ही स्वतः छोड़ दोगे, आप अपने ग्रंथों का सम्मान नहीं करोगे, तो आपको जीने का कोई अधिकार नहीं है। सरकारें अपने फायदे के लिए जो कानून नहीं चाहिए वो कानून बना करके सरकार पास करा देती है, वो समाज में लेकर के दो फाड़ करा देती है। और सरकार से निवेदन है कि कानून वो बनाइए जो समाज को जोड़ने वाले हो, तोड़ने वाले ना हो, धर्म के मर्यादा का पालन करें। नमस्कार।